ਅੱਜ ਬਣਾਵਾਂਗੇ ਆਪਾਂ ਕੱਦੂ ਦੀ ਸਬਜ਼ੀ ਦੇਸੀ ਸਟਾਈਲ ਤੇ ਦੇਸੀ ਚੁੱਲ੍ਹੇ ਤੇ ਬਿਲਕੁਲ ਸਿੰਪਲ ਤਰੀਕੇ ਨਾਲ। ਹੈਲੋ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿੱਦਾਂ? I hope ਤੁਸੀਂ ਵਧੀਆ ਹੋਵੋਗੇ ਤੇ ਵਾਹਿਗੁਰੂ ਕਰੇ ਖੁਸ਼ ਰਹੋ। ਤੇ ਵਲੌਗ ਦੀ ਸ਼ੁਰੂਆਤ ਸਵੇਰੇ ਸਵੇਰੇ, ਤੇ ਮੈਂ ਇੱਧਰ ਬਣਾਉਣ ਲੱਗੀ ਸੀ ਨਾਸ਼ਤਾ। ਅੱਜ ਦਾਲ ਪਈ ਸੀ ਤੇ ਨਾਸ਼ਤੇ 'ਚ ਬਣਾਉਣ ਲੱਗੀ ਹਾਂ ਮੈਂ ਫੁਲਕੇ। ਆ ਜਾਓ ਜਿਹਨੇ ਜਿਹਨੇ ਫੁਲਕੇ ਖਾਣੇ, ਤੁਹਾਡੇ ਲਈ ਵੀ ਸਪੈਸ਼ਲ ਫੁਲਕੇ ਬਣਾ ਰਹੀ ਹਾਂ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਬਹੁਤ ਸਾਰਾ, ਜਿਹੜੇ ਮੇਰੇ ਨਾਲ ਨਵੇਂ ਜੁੜੇ ਹੈ ਤੇ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੈ। ਤੇ ਮੈਂ ਇੱਧਰ ਦੇਣ ਲੱਗੀ ਸੀ, ਮੈਂ ਕਿਹਾ ਰੋਟੀ ਬਣਾ ਲਾਂ ਤੇ ਬਾਕੀ ਜੋ ਕੰਮ ਕਰਾਂਗੀ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੀ। ਤੇ ਅੱਜ ਮੈਂ ਬਣਾਉਣਾ ਹੈ ਕੱਦੂ ਦੇਸੀ ਸਟਾਈਲ ਦੇ ਵਿੱਚ, ਤੇ ਤੁਸੀਂ ਦੇਖਿਓ ਕੌਣ ਕੌਣ ਕਿੱਦਾਂ ਬਣਾਉਂਦਾ, ਮੈਨੂੰ ਜ਼ਰੂਰ ਇਸ ਤਰ੍ਹਾਂ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਮੇਰੀ ਕਿਹੜੀ ਚੀਜ਼ ਚੰਗੀ ਲੱਗਦੀ ਆ। ਤੇ ਲਓ ਗਾਇਜ਼, ਆਹ ਦੇਖੋ, ਇੱਧਰ ਬਣਾਉਣ ਲੱਗੀ ਸੀ ਮੈਂ ਕੱਦੂ। ਆ ਦੇਖੋ, ਮੈਂ ਹਰਾ ਹਰਾ ਜਿਹਾ ਕੱਦੂ ਲੈ ਲਿਆ, ਦੇਖ ਰਹੇ ਹੋ ਨਾ, ਤਾਜ਼ਾ ਤਾਜ਼ਾ ਜਿਹਾ ਕੱਦੂ ਵਧੀਆ ਆ ਰਿਹਾ ਸੀ, ਇਹਦੇ ਵਿੱਚ ਬੀਜ ਵੀ ਨਹੀਂ ਸੀ। ਮੈਂ ਕਿਹਾ ਚਲੋ ਬਣਾਉਂਦੀ ਹਾਂ, ਤੇ ਮੈਂ ਕਿਹੜੇ ਤਰੀਕੇ ਨਾਲ ਬਣਾਉਂਦੀ ਹਾਂ, ਅੱਜ ਮੈਂ ਬਣਾਉਂਗੀ ਦੇਸੀ ਸਟਾਈਲ ਨਾਲ। ਦੇਖੋ, ਮੇਰੀਆਂ ਸਬਜ਼ੀਆਂ ਅੱਧੀਆਂ ਤਾਂ ਦੇਸੀ ਸਟਾਈਲ ਨਾਲ ਹੀ ਬਣਦੀਆਂ ਚੁੱਲ੍ਹੇ ਤੇ। ਮੈਂ ਬਣਾਉਣ ਲੱਗੀ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇਹਦਾ ਨਾ ਛਿਲਕਾ ਬਿਲਕੁਲ ਨਾ ਕੱਟਿਆ ਕਰੋ, ਜਿਹੜਾ ਹਰਾ ਕੱਦੂ ਹੁੰਦਾ ਨਾ, ਇਹਦਾ ਸਾਨੂੰ ਛਿਲਕਾ ਨਹੀਂ ਕੱਟਣਾ ਚਾਹੀਦਾ। ਬਹੁਤ ਵਧੀਆ ਬਣਦਾ, ਨਰਮ ਨਰਮ ਹੁੰਦਾ ਤੇ ਇਹ ਵੈਸੇ ਹੀ ਨਰਮ ਹੈ। ਆਏ ਹਾਏ, ਮੱਖੀਆਂ ਨੇ ਕਿੰਨੀ ਜਾਨ ਖਾ ਲਈ ਅੱਜ। ਤੇ ਆ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾਂਗੇ, ਛੋਟਾ ਛੋਟਾ ਜਿਹਾ ਕੱਟ ਕੇ। ਫਿਰ ਮੈਂ ਕਿੱਦਾਂ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉੱਦਾਂ ਹੀ ਦੱਸੂਗੀ ਤੁਹਾਨੂੰ, ਠੀਕ ਹੈ ਜੀ। ਚੁੱਲ੍ਹੇ ਤੇ ਬਣਾਵਾਂਗੇ ਆਪਾਂ ਆਪਣੇ ਕੱਦੂ ਅੱਜ। ਕੱਦੂ ਦੀ ਸਬਜ਼ੀ ਵੈਸੇ ਮੈਂ ਸ਼ਾਇਦ ਹੀ ਬਣਾਈ ਹੋਵੇ ਕਦੀ, ਮਤਲਬ ਵੀਡੀਓ 'ਚ, ਵੈਸੇ ਤੇ ਬਣਾਉਂਦੀ ਹਾਂ। ਤੇ ਵੈਸੇ ਸਾਡੇ ਸਰਦਾਰ ਜੀ ਬਹੁਤ ਟੇਸਟੀ ਕੱਦੂ ਬਣਾਉਂਦੇ ਆ, ਸੱਚੀ ਪੁੱਛੋ ਮੇਰੇ ਨਾਲੋਂ ਵੀ ਵਧੀਆ। ਪਰ ਮੈਂ ਜਿਹੜੇ ਤਰੀਕੇ ਨਾਲ ਬਣਾਉਂਗੀ ਨਾ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਜ਼ਰੂਰ। ਤੇ ਤੁਸੀਂ ਕਿੱਦਾਂ ਬਣਾਉਂਦੇ ਹੋ ਵੀ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਕਿ ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਨਾ। ਖੱਟਾ ਮਿੱਠਾ ਕੱਦੂ ਜਿਹਨੂੰ ਕਹਿ ਦਿੰਦੇ ਆ ਜੀ, ਮੈਂ ਉਹ ਵਾਲਾ ਬਣਾਉਂਗੀ। ਇਹਨੂੰ ਚਾਹੇ ਪੂਰੀਆਂ ਨਾਲ ਵੀ ਖਾ ਸਕਦੇ ਆਪਾਂ, ਚਾਵਲਾਂ ਨਾਲ ਤੇ ਹੋਰ ਟੇਸਟੀ ਲੱਗਦਾ। ਤੇ ਜਦ ਤੱਕ ਮੈਂ ਸਬਜ਼ੀ ਕੱਟ ਲੈਂਦੀ ਹਾਂ, ਮੈਂ ਕਿਹਾ ਚਲੋ, ਮੱਖੀ ਬੜੀ ਹੋ ਗਈ ਅੱਜ, ਗਰਮੀ। ਤੇ ਲਓ ਜੀ, ਇੱਧਰ ਬਲ ਚੁੱਕੀ ਸਾਡੀ ਅੱਗ, ਆਪਾਂ ਲਾਉਣ ਲੱਗੇ ਸੀ ਹੁਣ ਕੱਦੂ ਨੂੰ ਤੜਕਾ। ਤੇ ਮੈਂ ਕਿਹਾ ਚਲੋ ਅੱਗ ਬਾਲ ਲਈਏ ਪਹਿਲਾਂ, ਚੁੱਲ੍ਹੇ ਤੇ ਬਣਾਵਾਂਗੇ। ਚੁੱਲ੍ਹੇ ਤੇ ਬਣਾਉਣ ਦਾ ਨਾ ਬਸ ਸਬਜ਼ੀ ਦਾ ਟੇਸਟ ਵਧੀਆ ਜਿਹਾ ਹੋ ਜਾਂਦਾ, ਬਸ ਇਹ ਗੱਲ ਹੁੰਦੀ ਹੈ। ਤੇ ਇੱਧਰ ਧਰ ਲਈ ਆਪਾਂ ਕੜਾਹੀ। ਲਓ ਜੀ, ਇਹ 'ਚ ਪਾ ਲਾਂਗੇ ਹੁਣ ਆਪਾਂ ਆਪਣੇ ਮਰਜ਼ੀ ਅਨੁਸਾਰ ਤੇਲ। ਤੇਲ ਘੱਟ ਹੀ ਪਾਉਂਗੀ, ਜ਼ਿਆਦਾ ਤੇਲ ਨਹੀਂ। ਹੁਣ ਮੈਂ ਬਹੁਤ ਘੱਟ ਵਰਤਣ ਲੱਗ ਗਈ ਹਾਂ। ਮੈਨੂੰ ਕਈ ਭੈਣਾਂ ਨੇ ਕਿਹਾ ਵੀ ਤੁਸੀਂ ਤੇਲ ਪਿਆਜ਼ ਬਹੁਤ ਜ਼ਿਆਦਾ ਯੂਜ਼ ਕਰਦੇ ਹੋ। ਤੇ ਲਓ ਜੀ, ਜਦ ਤੱਕ ਤੇਲ ਸੜਦਾ ਤੇ ਉਹਦੇ ਲਈ ਦੇਖੋ ਆਪਾਂ ਸਾਰੇ ਮਸਾਲੇ ਆਪਣੇ ਤਿਆਰ ਕਰ ਲਏ ਨੇ। ਕਿਵੇਂ ਕਿਵੇਂ ਬਣਾਵਾਂਗੀ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇਲ ਹੋ ਜਾਵੇ ਸਾਡਾ ਤਦ ਤੱਕ ਗਰਮ।
ਤੇ ਲਓ ਜੀ, ਇਹ ਹੋ ਗਿਆ ਸਾਡਾ ਤੇਲ ਗਰਮ। ਹੁਣ ਉਹਨੂੰ ਸਭ ਤੋਂ ਪਹਿਲਾਂ ਨਾ ਆਪਾਂ ਸਾੜ ਲਾਂਗੇ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨਾ, ਦੇਖੋ ਸਾਬਤ ਲਾਲ ਮਿਰਚਾਂ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਸਾੜ ਲੈਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਕਾਲੀਆਂ ਕਰ ਲੈਣੀਆਂ ਚਾਹੀਦੀਆਂ, ਬਹੁਤ ਵਧੀਆ ਲੱਗਦੀਆਂ। ਫਿਰ ਆਪਾਂ ਪਾਵਾਂਗੇ, ਦੇਖੋ ਜੀ, ਮੇਥੀ ਦਾਣਾ, ਠੀਕ ਹੈ। ਉਸ ਤੋਂ ਬਾਅਦ ਮੈਂ ਅਦਰਕ ਤੇ ਲਸਣ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਠੀਕ ਹੈ। ਤੇ ਲਓ ਜੀ, ਲਸਣ ਸਾਡਾ ਭੁੱਜ ਜਾਏਗਾ ਨਾ, ਫਿਰ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਕੱਟੇ ਹੋਏ ਪਿਆਜ਼। ਜਿਹੜੇ ਤੁਸੀਂ ਜੇ ਨਹੀਂ ਪਿਆਜ਼ ਪਾਣਾ ਚਾਹੁੰਦੇ ਨਾ, ਤੇ ਪਿਆਜ਼ ਤੁਸੀਂ ਅਵੋਇਡ ਕਰ ਸਕਦੇ ਹੋ, ਕਿਉਂਕਿ ਸਾਨੂੰ ਤਾਂ ਪਿਆਜ਼ਾਂ ਤੋਂ ਬਿਨਾਂ ਸਬਜ਼ੀ ਸਵਾਦ ਨਹੀਂ ਲੱਗਦੀ, ਅਸੀਂ ਤੇ ਇਸੇ ਤਰੀਕੇ ਨਾਲ ਬਣਾਉਂਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਪਿਆਜ਼ਾਂ ਨੂੰ। ਤੇ ਲਓ ਜੀ, ਪਿਆਜ਼ ਹੋ ਗਏ ਸਾਡੇ ਬਰਾਊਨ, ਠੀਕ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਇਹ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ, ਤੇ ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਪਣੇ ਸਾਰੇ ਮਸਾਲੇ। ਆ ਦੇਖੋ ਜੀ, ਥੋੜ੍ਹਾ ਜਿਹਾ ਪਾ ਲੈਣਾ ਆਪਾਂ ਨਮਕ ਆਪਣੇ ਟੇਸਟ ਅਨੁਸਾਰ, ਠੀਕ ਹੈ ਜੀ। ਇਹਦੇ ਵਿੱਚ ਪਾ ਲਾਂਗੇ ਆਪਾਂ ਹੁਣ ਹਲਦੀ। ਹੁਣ ਪਾ ਲਾਂਗੇ ਆਪਾਂ ਦੇਗੀ ਮਿਰਚ, ਜਿਹਨੂੰ ਕਸ਼ਮੀਰੀ ਮਿਰਚ ਬੋਲਦੇ ਆ। ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਜੀਰਾ ਭੁੰਨਿਆ ਹੋਇਆ। ਫੇਰ ਪਾ ਲਾਂਗੇ ਇਹ 'ਚ ਚੰਕੀ ਚਾ, ਉਹ ਸੌਰੀ, ਕੀ ਕਹਿ ਦਿੰਦੇ ਹੁੰਦੇ ਉਹਨੂੰ, ਕਿਚਨ ਕਿੰਗ ਮਸਾਲਾ, ਠੀਕ ਹੈ ਜੀ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਗਰਮ ਮਸਾਲਾ ਤੇ ਧਨੀਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲੇ ਨੂੰ। ਜੇਕਰ ਤੁਸੀਂ ਚਾਹੋ ਨਾ, ਇਹਦੇ ਵਿੱਚ ਹਿੰਗ ਵੀ ਪਾ ਸਕਦੇ ਹੋ। ਮੈਂ ਹਿੰਗ ਤਾਂ ਨਹੀਂ ਪਾਈ, ਮਤਲਬ ਜਿਵੇਂ ਆਪਾਂ ਮੇਥੀ ਵਗੈਰਾ ਪਾ ਲੈਂਦੇ ਆ ਨਾ। ਤੇ ਬਸ ਹੁਣ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ, ਹਲਕਾ ਜਿਹਾ, ਜਿਵੇਂ ਆਪਾਂ ਨਾਰਮਲ ਮਸਾਲਾ ਬਣਾਉਂਦੇ, ਐਵੇਂ ਮਸਾਲਾ ਬਣਾ ਲੈਣਾ। ਤੇ ਲਓ ਜੀ, ਇਹਦੇ ਵਿੱਚ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਥੋੜ੍ਹਾ ਜਿਹਾ ਆਪਾਂ ਪਾ ਲੈਣਾ ਅਮਚੂਰ ਪਾਊਡਰ, ਠੀਕ ਹੈ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਫਿਰ ਆਪਾਂ ਕੁੱਟਿਆ ਹੋਇਆ ਇਹ 'ਚ ਗੁੜ ਪਾ ਲੈਣਾ, ਗੁੜ ਦੇ ਨਾਲ ਵੀ ਖੱਟਾ ਮਿੱਠਾ ਜਿਹਾ ਵਧੀਆ ਬਣ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਕੱਟਿਆ ਹੋਇਆ ਕੱਦੂ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਚੰਗੀ ਤਰ੍ਹਾਂ ਰਲਾ ਕੇ ਹੁਣ ਇੱਕ ਕੌਲੀ ਪਾ ਦਾਂਗੇ ਇਹਦੇ ਵਿੱਚ ਆਪਾਂ। ਥੋੜ੍ਹਾ ਜਿਹਾ ਹੀ ਪਾਣੀ ਪਾਣਾ, ਜ਼ਿਆਦਾ ਵੀ ਨਹੀਂ ਪਾਣਾ, ਕਿਉਂਕਿ ਕੱਦੂ ਦੇ ਵਿੱਚ ਨਾ ਆਮ ਪਾਣੀ ਹੁੰਦਾ ਹੀ ਹੈ, ਜਿਵੇਂ ਆਪਾਂ ਘੀਆ ਵਗੈਰਾ 'ਚ ਨਹੀਂ ਪਾਉਂਦੇ। ਤੇ ਇਹਦੇ ਵਿੱਚ ਹਲਕਾ ਜਿਹਾ ਪਾਣੀ ਪਾ ਦੇਣਾ ਤਾਂ ਕਿ ਚੰਗੀ ਤਰ੍ਹਾਂ ਪੱਕ ਜੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਾਂਗੇ।
ਇੱਦਾਂ ਰਲਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਣ ਲਈ ਢੱਕ ਦਾਂਗੇ। ਠੀਕ ਹੈ ਜੀ। ਲਓ ਜੀ, ਮੈਂ ਲਾਤਾ ਇੱਦਾਂ ਤੜਕਾ। ਤੇ ਲਓ ਜੀ, 2 ਕੁ ਮਿੰਟ ਬਾਅਦ ਖੋਲ੍ਹ ਕੇ ਦੇਖਣਾ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਣਾ ਤਾਂ ਕਿ ਸਾਰਾ ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਪਰ ਹੀ ਪਾ ਦਾਂਗੇ ਕਸੂਰੀ ਮੇਥੀ ਹੁੰਦੀ ਹੈ ਨਾ ਜਿਹੜੀ, ਉਹ ਕਸੂਰੀ ਮੇਥੀ ਤੁਸੀਂ ਇਹਨੂੰ ਇੱਦਾਂ ਪਾ ਦਿਓ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਤੇ ਲਓ ਜੀ, ਇਹਨੂੰ ਫੇਰ ਆਪਾਂ ਢੱਕ ਦਾਂਗੇ। ਤੇ ਆਹ ਲਓ ਜੀ, ਇਹ ਬਣ ਕੇ ਸਾਡਾ ਕੱਦੂ ਹੋ ਗਿਆ ਤਿਆਰ। ਵੇਖੋ, ਇੱਕਦਮ ਵਧੀਆ ਬਣਿਆ ਨਾ, ਤੇ ਬਣਾਉਣਾ ਵੀ ਬਹੁਤ ਸੌਖਾ ਹੈ ਤੇ ਬਣਦਾ ਵੀ ਵਧੀਆ, ਤੇ ਚੁੱਲ੍ਹੇ ਤੇ ਤਾਂ ਵੈਸੇ ਹੀ ਬਹੁਤ ਸਵਾਦ ਬਣਦਾ। ਤੇ ਮੈਂ ਬਣਾਇਆ ਅੱਜ ਦੇਸੀ ਸਟਾਈਲ ਵਿੱਚ। ਮੇਰੀ ਤੇ ਇਹੀ ਰੈਸਿਪੀ ਸੀ ਜੀ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ। ਸਭ ਦੇ ਆਪਣੇ ਆਪਣੇ ਅਲੱਗ ਤਰੀਕੇ ਹੁੰਦੇ, ਪਰ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦਾ। ਜੇਕਰ ਤੁਸੀਂ ਇਹਨੂੰ ਬਰੀਕ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ, ਚਾਹੇ ਇਹਨੂੰ ਤੁਸੀਂ ਪੂਰੀਆਂ ਨਾਲ ਖਾਓ, ਚਾਹੇ ਤੁਸੀਂ ਚਾਹੋ ਤੇ ਇਹਨੂੰ ਫੁਲਕੇ ਨਾਲ ਖਾਓ, ਚਾਵਲਾਂ ਨਾਲ ਖਾਓ, ਬਹੁਤ ਟੇਸਟੀ ਬਣਦਾ। ਤੇ ਇੱਧਰ ਆਈ ਸਾਡੇ ਹੁਣ ਚੁੱਲ੍ਹੇ ਤੇ ਬਣਾਵਾਂਗੇ ਆਪਾਂ ਫੁਲਕੇ। ਤੇ ਆਹ ਦੇਖੋ ਜੀ, ਸਾਡਾ ਕੱਦੂ ਬਣ ਕੇ ਇੱਕਦਮ ਹੋ ਗਿਆ ਤਿਆਰ। ਦੇਖੋ ਕਿੱਦਾਂ ਦਾ ਲੱਗਿਆ ਤੁਹਾਨੂੰ, ਵੈਸੇ ਦੇਖਣ 'ਚ ਵੀ ਪਤਾ ਲੱਗ ਹੀ ਜਾਂਦਾ। ਬਾਕੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ, ਕਿ ਇਹ ਵਾਲਾ ਕੱਦੂ ਮੇਰਾ ਕਿੱਦਾਂ ਦਾ ਲੱਗਿਆ। ਤੇ ਹੁਣ ਬਣਾਵਾਂਗੇ ਆਪਾਂ ਚੁੱਲ੍ਹੇ ਤੇ ਫੁਲਕੇ ਜੀ।
ਤੇ ਇੱਧਰ ਬਣਾ ਲਾਂਗੇ ਫੁਲਕੇ ਆਪਾਂ। ਤੇ ਗਾਇਜ਼, ਇੱਧਰ ਨਿਸ਼ਾਨ ਸਿੰਘ ਦੀ ਡਿਮਾਂਡ ਹੈ ਕਿ ਮੈਂ ਤਾਂ ਪੂਰੀਆਂ ਹੀ ਖਾਣੀ ਹੈ। ਤੇ ਲਓ ਜੀ, ਇੱਧਰ ਆ ਗਈ ਹੁਣ ਆਪਣੇ ਫੁਲਕਿਆਂ ਦੀ ਵਾਰੀ। ਤੇ ਕੁਛ ਨਾ ਅੱਗ ਵੀ ਬਲ ਰਹੀ ਸੀ, ਕੁਛ ਮਨ ਵੀ ਕਰ ਰਿਹਾ ਸੀ ਕਿ ਬਹੁਤ ਦਿਨ ਹੋ ਗਏ ਨਾ ਚੁੱਲ੍ਹੇ ਤੇ, ਕਈ ਵਾਰੀ ਹੁਣ ਕੁਛ ਗਰਮੀ ਦੇ ਕਰਕੇ ਜੀ ਵੀ ਘੱਟ ਹੀ ਕਰਦਾ। ਵੈਸੇ ਤਾਂ ਖੈਰ ਹਾਲੇ ਫਿਲਹਾਲ ਥੋੜ੍ਹਾ ਮੌਸਮ ਠੀਕ ਹੀ ਹੈ, ਤੇ ਮੈਂ ਕਿਹਾ ਚਲੋ ਚੁੱਲ੍ਹੇ ਤੇ ਫੁਲਕੇ ਬਣਾ ਲੈਂਦੀ ਹਾਂ, ਨਾਲੇ ਕੰਮ ਨਿਬੜ ਜੂਗਾ। ਤੇ ਕੁਝ ਚੁੱਲ੍ਹੇ ਤੇ ਬਣਾ ਲਏ ਸੀ ਕੁ ਮਤਲਬ ਸਬਜ਼ੀ। ਤੇ ਵੈਸੇ ਤਾਂ ਜੀ ਲੱਗਦਾ, ਸੱਚੀ ਪੁੱਛੋ, ਚੁੱਲ੍ਹੇ ਤੇ ਕੰਮ ਕਰਦਿਆਂ ਤੇ ਬਹੁਤ ਮਨ ਲੱਗਦਾ ਹੈ ਨਾ।
ਆਹ ਦੇਖੋ ਜੀ, ਦੇਸੀ ਸਟਾਈਲ ਨਾਲ ਵਧੀਆ ਬਣਦੀ ਹੈ ਨਾ, ਸਬਜ਼ੀ ਵੀ ਵਧੀਆ ਬਣਦੀ ਹੈ ਤੇ ਅੱਛਾ ਵੀ ਲੱਗਦਾ। ਤੇ ਆਹ ਦੇਖੋ, ਬਹੁਤ ਸੌਖੇ ਤਰੀਕੇ ਨਾਲ ਬਣਦੇ ਤੇ ਬਹੁਤ ਮਤਲਬ ਜੇ ਨੀਚੇ ਸੇਕ ਕੇ ਖਾਓ ਨਾ, ਨੀਚੇ ਸੇਕਿਆ ਹੋਇਆ ਫੁਲਕਾ ਬਹੁਤ ਵਧੀਆ ਬਣਦਾ। ਤਾਂ ਫੁੱਲਿਆ ਵੀ ਨਹੀਂ ਅੱਜ। ਮੱਖਣ ਵਧੀਆ।
ਕਹਿ ਦਿੰਦੇ ਆ ਨਾ, ਜਿਹੜਾ ਕਿਸੇ ਨੂੰ ਭੁੱਖ ਲੱਗੀ ਹੋਵੇ ਤੇ ਤਾਂ ਫੁਲਕਾ ਫੁੱਲਦਾ। ਦੇਖੋ ਜੀ, ਭੁੱਖ ਤੇ ਸਾਰਿਆਂ ਨੂੰ ਲੱਗੀ ਕਿਉਂਕਿ ਟਾਈਮ ਹੋ ਗਿਆ, ਦੁਪਹਿਰ ਦੇ ਵੀ 1:30 ਵੱਜਣ ਵਾਲੇ ਹੋ ਗਏ ਨੇ। ਤੇ ਆ ਜਾਓ, ਜਿਹਨੇ ਜਿਹਨੇ ਖਾਣੀ ਹੈ ਕੱਦੂ ਨਾਲ ਰੋਟੀ, ਖਵਾਉਂਦੇ ਆ ਤੁਹਾਨੂੰ ਵੀ। ਬਹੁਤ ਟੇਸਟੀ ਬਣਦੇ ਤੇ ਮੈਨੂੰ ਜ਼ਰੂਰ ਦੱਸਿਓ ਕਿ ਮੇਰੀ ਸਬਜ਼ੀ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਪਿਆਰਾ ਜਿਹਾ ਕਮੈਂਟ ਤੇ ਪਿਆਰੇ ਜਿਹੇ ਲਾਈਕ ਵੀ ਜ਼ਰੂਰ ਦੇ ਦਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ। ਬਹੁਤ ਸਾਰਾ thank you. ਜਿਹੜੇ ਚੈਨਲ ਤੇ ਮੇਰੇ ਨਿਊ ਹੈ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪਲੀਜ਼, ਮੈਨੂੰ ਵੀ ਸਪੋਰਟ ਕਰੋ। Thank you so much. ਵੱਧ ਤੋਂ ਵੱਧ ਦੇਖਿਆ ਕਰੋ ਮੇਰੀ ਵੀਡੀਓ, ਬਹੁਤ ਅੱਛਾ ਲੱਗਦਾ ਮੈਨੂੰ। ਬੜੇ ਪਿਆਰੇ ਪਿਆਰੇ, ਬਹੁਤ ਅੱਛੀਆਂ ਅੱਛੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਕਈ ਵਾਰੀ। ਤੇ thank you, ਨਵੀਆਂ ਨਵੀਆਂ ਭੈਣਾਂ ਜਿਹੜੀਆਂ ਜੁੜੀਆਂ, ਬਹੁਤ ਅੱਛਾ ਲੱਗਦਾ। ਤੇ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ। ਬਹੁਤ ਸਾਰਾ ਪਿਆਰ ਦੇਣ ਲਈ thank you ਤੁਹਾਡਾ। ਤੇ ਆ ਜਾਓ, ਜਿਹਨੂੰ ਜਿਹਨੂੰ ਭੁੱਖ ਲੱਗੀ ਹੈ ਜੀ, ਆ ਕੇ ਰੋਟੀ ਖਾ ਲਓ। ਦੇਖੋ, ਗਰਮ ਗਰਮ ਫੁਲਕੇ ਬਣ ਰਹੇ ਆ ਤੇ ਚੁੱਲ੍ਹੇ ਤੇ ਫੁਲਕੇ ਬਣਾਉਣ ਦਾ ਤੇ ਮਜ਼ਾ ਹੀ ਅਲੱਗ ਆਉਂਦਾ।
ਤੇ ਲਓ ਜੀ, ਇੱਧਰ ਬਣਾ ਲਈ ਸੀ, ਉੱਧਰ ਮੈਂ ਪੂਰੀਆਂ ਬਣਾਉਣ ਲੱਗੀ ਸੀਗੀ। ਹੁਣ ਨਿਸ਼ਾਨ ਕਹਿੰਦਾ ਮੈਂ ਤੇ ਪੂਰੀਆਂ ਹੀ ਖਾਣੀਆਂ, ਤੇ ਮੈਂ ਕਿਹਾ ਚਲੋ ਮੈਂ ਪੂਰੀਆਂ ਬਣਾ ਦਿੰਦੀ। ਆਟਾ ਬਚ ਹੀ ਗਿਆ ਸੀਗਾ, ਜਿਨ੍ਹਾਂ ਨੇ ਫੁਲਕੇ ਖਾਣੇ ਸਾਰਿਆਂ ਨੇ ਖਾ ਲਏ। ਤੇ ਕਈ ਵਾਰੀ ਸੱਚੀ ਗੱਲ ਹੈ, ਮਨ ਤਾਂ ਕਰ ਹੀ ਜਾਂਦਾ। ਮੇਰਾ ਪੂਰੀ ਨੂੰ ਨਹੀਂ ਤੇ ਮੇਰਾ ਪਤਾ ਬੜਾ ਮਨ ਕਰ ਰਿਹਾ ਸੀ ਕਿ ਮੈਂ ਕੱਦੂ ਦੇ ਨਾਲ ਨਾ ਚਾਵਲ ਖਾਵਾਂ। ਤੇ ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੁੰਦਾ, ਤੇ ਮੈਂ ਕਿਹਾ ਚਲੋ ਮੈਂ ਪੂਰੀਆਂ ਬਣਾ ਦਿੰਦੀ ਹਾਂ। ਤੇ ਬਹੁਤ ਸਾਰਾ ਤੁਹਾਡਾ ਪਿਆਰਾ ਜਿਹਾ ਲਾਈਕ ਦੇਣ ਲਈ, ਕਮੈਂਟ ਦੇਣ ਲਈ ਦਿਲੋਂ ਸ਼ੁਕਰੀਆ ਕਰਦੀ ਹਾਂ ਮੈਂ ਬਾਰ-ਬਾਰ। ਬੜਾ ਅੱਛਾ ਲੱਗਦਾ ਜਦੋਂ ਜਿਹੜੀਆਂ ਭੈਣਾਂ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨਾ, ਤੇ ਮਤਲਬ ਇੱਦਾਂ ਲੱਗਦਾ ਕਿ ਮੇਰੀ ਇਹ ਫੈਮਿਲੀ ਇੱਕ ਮੇਰੀ ਬਹੁਤ ਅੱਛੀ ਫੈਮਿਲੀ ਜਿਵੇਂ ਮੇਰੇ ਨਾਲ ਜੁੜ ਰਹੀ ਹੈ।
ਤੇ ਮੇਰੇ ਅੱਜ ਹੋ ਗਏ ਨੇ 8K subscriber ਤੇ ਮੈਨੂੰ ਬਹੁਤ ਸਾਰੀ ਖੁਸ਼ੀ ਹੋਈ। ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਤੇ ਉਸ ਤੋਂ ਬਾਅਦ ਮੇਰੇ ਸਾਰੇ ਭੈਣ ਭਰਾ ਜਿਹੜੇ ਮੈਨੂੰ ਜੁੜੇ ਨੇ, ਇੰਨਾ ਸਪੋਰਟ ਕਰਦੇ ਨੇ, ਤੁਹਾਡਾ ਸਾਰਿਆਂ ਦਾ ਸ਼ੁਕਰਾਨਾ। ਠੀਕ ਹੈ ਜੀ, ਅੱਜ ਜੋ ਮੇਰਾ ਕੰਮ ਸੀ, ਦੇਖੋ ਮੈਂ ਦੇਸੀ ਸਟਾਈਲ 'ਚ ਕਰਕੇ ਤੁਹਾਨੂੰ ਦਿਖਾ ਦਿੰਦੀ ਹੁੰਦੀ ਹਾਂ। ਸਿੰਪਲ ਸਾਦਾ ਕੰਮ ਜਿਵੇਂ ਮੈਂ ਕਰਦੀ ਹਾਂ ਤੇ ਜਿੱਦਾਂ ਦੀ ਮੇਰੀ ਆਦਤ ਹੈਗੀ, ਮੈਂ ਤੇ ਪਸੰਦ ਵੀ ਇਹੀ ਚੀਜ਼ਾਂ ਕਰਦੀ ਹਾਂ। ਤੇ ਬਾਕੀ ਚੰਡੀਗੜ੍ਹ ਜਦੋਂ ਚਲੇ ਜਾਈਦਾ ਨਾ, ਤੇ ਉਦੋਂ ਸਾਡੇ ਕੰਮ ਤੁਹਾਨੂੰ ਪਤਾ ਹੀ ਹੈ ਫਿਰ ਉੱਥੇ ਤੇ ਸਾਰੇ ਕੰਮ ਹੀ ਸ਼ਹਿਰੀਆਂ ਦੇ ਤੁਹਾਨੂੰ ਪਤਾ। ਇੱਥੇ ਮੈਂ ਚੁੱਲ੍ਹਾ ਤਾਂ ਬਿਲਕੁਲ ਨਹੀਂ ਬਾਲ ਸਕਦੀ। ਕਈ ਵਾਰੀ ਮੈਂ ਹਰਪ੍ਰੀਤ ਨੂੰ ਕਹਿੰਦੀ ਹੁੰਦੀ ਹਾਂ, ਮੇਰਾ ਬੜਾ ਮਨ ਕਰਦਾ ਵੀ ਮੈਂ ਇੱਥੇ ਚੁੱਲ੍ਹਾ ਲੈ ਕੇ ਆਵਾਂ, ਬਾਕੀ ਉੱਥੇ ਨਾ ਜਗ੍ਹਾ ਨਹੀਂ ਹੈਗੀ। ਤੇ ਬਾਕੀ ਦੇਖਾਂਗੇ, ਮੇਰਾ ਮਨ ਤਾਂ ਹੈ ਵੀ ਕਿ ਮੈਂ ਚੁੱਲ੍ਹਾ, ਫਿਰ ਸਾਡੀ ਕਹਿੰਦੇ ਹੁੰਦੇ, ਹਰਪ੍ਰੀਤ ਮੇਰਾ ਬੇਟਾ ਕਹਿੰਦਾ ਹੁੰਦਾ ਕਿ ਮੰਮਾ, ਮੈਂ ਛੱਤ 'ਤੇ ਬਣਵਾ ਦੂੰਗਾ ਤੁਹਾਨੂੰ ਕੁਛ ਤੇ ਤੁਸੀਂ ਉੱਥੇ ਰੱਖ ਲਿਓ। ਬਾਕੀ ਦੇਖਦੇ ਹਾਂ ਜੀ। ਆ ਜਾਓ, ਜਿਹਨੇ ਜਿਹਨੇ ਪੂਰੀਆਂ ਖਾਣੀਆਂ ਪੂਰੀਆਂ ਖਾ ਲਓ, ਕੱਦੂ ਖਾਣੇ ਕੱਦੂ। ਤੇ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਦਿਲੋਂ ਸ਼ੁਕਰੀਆ। ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਇੰਨੀਆਂ ਖੁਸ਼ੀਆਂ ਦੇਵੇ, ਤੰਦਰੁਸਤੀਆਂ ਬਖਸ਼ੇ। ਬਸ ਹਮੇਸ਼ਾ ਮੇਰੀ ਦਿਲੋਂ, ਸੱਚੀ ਦਿਲੋਂ, ਮਤਲਬ ਜੇ ਕਹਿੰਦੇ ਨਾ, ਉਹ ਇਹੀ ਦੁਆ ਹੁੰਦੀ ਹੈ। ਤੇ ਇਹੀ ਸੀਗਾ ਜੀ ਅੱਜ ਦਾ ਮੇਰਾ ਛੋਟਾ ਜਿਹਾ ਵਲੌਗ। ਤੇ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ, ਤੇ ਇੱਦਾਂ ਹੀ ਮੇਰੇ ਨਾਲ ਪਿਆਰ ਨਾਲ ਜੁੜੇ ਰਹੋ, ਮੈਨੂੰ ਅੱਛੇ ਅੱਛੇ ਕਮੈਂਟ ਕਰਦੇ ਰਹੋ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਮੇਰੇ ਨਾਲ ਸੋਹਣਾ ਜਿਹਾ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।